ਹਾਂਜੀ, ਤੁਸੀਂ ਨਾ ਮੈਨੂੰ ਬਹੁਤ ਭੈਣ ਭਰਾ ਐਵੇਂ ਪੁੱਛਦੇ ਹੁੰਦੇ ਹੋ ਵੀ ਰੀਤ ਤੇਰੀ ਰੀਅਲ ਲਾਈਫ ਬਾਰੇ ਦੱਸ, ਤੇਰੀ ਰੀਅਲ ਲਾਈਫ ਕੀ ਆ, ਹਨਾ। ਮੇਰਾ ਵੀ ਬਹੁਤ ਦਿਲ ਕਰਦਾ ਵੀ ਤੁਹਾਨੂੰ ਆਪਦੀ ਰੀਅਲ ਲਾਈਫ ਬਾਰੇ ਦੱਸਾਂ ਵੀ ਕਿਵੇਂ ਦੀ ਆ, ਕਿਵੇਂ ਦੀ ਨਹੀਂ। ਬਸ ਮੈਂ ਇੰਨਾ ਕੁ ਕਹਿ ਸਕਦੀ ਹਾਂ ਵੀ ਮੇਰੀ ਜਿਹੜੀ ਖੁਦ ਦੀ ਰੀਅਲ ਲਾਈਫ ਆ, ਉਹਦੇ ਵਿੱਚ ਤੇ ਜਿਹੜੀਆਂ ਆਮ ਔਰਤਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਫਰਕ ਆ। ਜਿਵੇਂ ਵਿਚਾਰੀਆਂ ਦੁਖੀ ਨੇ, ਹਨਾ, ਐਂ ਲਾ ਲਓ ਵੀ ਬਸ ਸੇਮ ਆ। ਮੇਰਾ ਦਿਲ ਬਹੁਤ ਕਰਦਾ ਮੈਂ ਤੁਹਾਨੂੰ ਦੱਸਾਂ। ਪਹਿਲਾਂ ਮੇਰੀ ਇਹ ਸ਼ਰਤ ਸੀਗੀ ਵੀ, ਸ਼ਰਤ ਨਹੀਂ, ਜਿਵੇਂ ਐ ਹੁੰਦਾ ਹਨਾ ਵੀ ਜੇ ਰੀਤ ਤੈਨੂੰ ਵੱਧ ਤੋਂ ਵੱਧ ਜਣੇ ਦੇਖਣਗੇ, ਪੁੱਛਣਗੇ, ਤੈਨੂੰ ਤਾਂ ਦੱਸਣ ਦਾ ਫਾਇਦਾ। ਜੇ ਤੁਸੀਂ ਥੋੜ੍ਹੇ ਜਿਹੇ ਜਾਣੇ ਮੈਨੂੰ ਪੁੱਛ ਰਹੇ ਹੋ ਵੀ ਰੀਤ ਤੇਰੀ ਲਾਈਫ ਬਾਰੇ ਦੱਸ, ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ ਦੱਸਣ ਦਾ। ਜਦੋਂ ਐਂ ਮੇਰੀ ਕਾਫੀ ਫੈਮਿਲੀ ਹੈ ਨਾ, ਹੁੰਦਾ ਨਾ ਵੀ ਮੇਰੀ ਕਾਫੀ ਸਾਰੀ ਫੈਮਿਲੀ ਮੈਨੂੰ ਇੰਨਾ ਪਿਆਰ ਕਰਦੀ ਤੇ ਉਹ ਮੈਨੂੰ ਪੁੱਛਣਾ ਚਾਹੁੰਦੀ ਹੈ ਵੀ ਰੀਤ ਤੇਰੀ ਤੈਨੂੰ ਕੀ ਦੁੱਖ ਆ। ਮੈਨੂੰ ਐਂ ਲੱਗਦਾ ਜੇ ਤੁਸੀਂ ਕਹਿੰਦੇ ਹੋ ਰੀਤ ਤੇਰੀ ਰੀਅਲ ਲਾਈਫ ਬਾਰੇ ਦੱਸ, ਸੀਰੀਅਸਲੀ ਮੈਨੂੰ ਐਂ ਲੱਗਦਾ ਵੀ ਤੁਸੀਂ ਨਾ ਮੈਨੂੰ ਵੀ ਮੇਰੇ ਨਾਲ ਮੇਰਾ ਦੁੱਖ ਸਾਂਝਾ ਕਰਨਾ ਚਾਹੁੰਦੇ ਹੋ। ਉਸ ਟਾਈਮ ਬਹੁਤ ਫੀਲ ਹੁੰਦਾ ਵੀ ਤੂੰ ਇਹਨਾਂ ਨੂੰ ਦੱਸ ਦੇ ਆਪਦੇ ਬਾਰੇ, ਦੱਸ ਦੇ ਆਪਦੇ ਬਾਰੇ, ਹੈ ਨਾ, ਦੱਸਣਾ ਚਾਹੁੰਦੀ ਹੁੰਦੀ ਹਾਂ। ਪਰ ਇੱਕੋ ਹੀ ਜਾਣੇ ਦੇ ਕਈ ਵਾਰੀ ਵੀਹ ਵੀਹ ਕਮੈਂਟ ਹੁੰਦੇ ਆ, ਦਸ ਦਸ ਕਮੈਂਟ ਹੁੰਦੇ ਆ, ਫਿਰ ਐਂ ਹੁੰਦਾ ਵੀ ਨਹੀਂ ਰਹਿਣ ਦੇ, ਵੀ ਛੱਡ। ਦੱਸੂਗੀ ਤੁਹਾਨੂੰ ਸਹੀ ਟਾਈਮ ਆਉਣ 'ਤੇ, ਸਹੀ ਮੌਕਾ ਆਉਣ 'ਤੇ, ਜਦੋਂ ਮੇਰੀ ਪੂਰੀ ਫੈਮਿਲੀ ਬਣ ਗਈ। ਪੂਰੀ ਫੈਮਿਲੀ ਮੀਨਸ ਜਦੋਂ ਮੇਰੀ ਫੁੱਲ ਫੈਮਿਲੀ ਬਣ ਗਈ, ਮੈਂ ਆਪਣੇ ਜੋਗੀ ਹੋ ਗਈ, ਉਦੋਂ ਤੁਹਾਨੂੰ ਦੱਸੂਗੀ ਵੀ ਮੇਰੀ ਜ਼ਿੰਦਗੀ। ਥੱਕ ਗਈ ਸੀਗੀ ਖੜੀ ਖੜੀ, ਸ਼ਾਨ ਨਹੀਂ ਹੈਗੀ ਇੰਨੀ ਬਈ, ਬਹੁਤ ਕਬੀਲਦਾਰੀਆਂ ਨੇ ਘਰ ਦੀਆਂ, ਬਹੁਤ ਟੈਨਸ਼ਨਾਂ ਨੇ, ਹਨਾ। ਬਸ ਮਾਤਾ ਨੇ ਐਂ ਕਹਿਤਾ, ਮੰਮੀ ਨੇ ਵੀ ਤੂੰ ਜਾ ਪੰਜ ਸੱਤ ਮਿੰਟ ਵੀ ਮਾਇੰਡ ਫਰੈਸ਼ ਹੋ ਜਾਂਦਾ ਬੰਦੇ ਦਾ, ਹਨਾ, ਤੂੰ ਨਵੀਂ ਨਾਲ ਘੁੰਮ ਫਿਰ ਆਇਆ ਕਰ, ਦਿਮਾਗ ਸਹੀ ਰਹਿੰਦਾ ਏ। ਤਾਂ ਕਰਕੇ ਮੈਂ ਸੋਚਿਆ ਵੀ ਚੱਲ ਕੋਈ ਨਾ ਘੁੰਮ ਆਉਂਦੀ ਹਾਂ, ਤਾਂ ਮੈਂ ਪਾਰਕ ਆ ਗਈ। ਨਹੀਂ ਮੈਂ ਕਿਤੇ ਨਹੀਂ, ਬਸ ਕੰਮ ਕਰਨਾ, ਸ਼ੂਟ ਕਰਨੀ ਵੀਡੀਓ, ਉਹ ਤੋਂ ਬਾਅਦ ਬਸ ਫ੍ਰੀ ਬੈਠੇ ਰਹਿਣਾ, ਹਨਾ। ਹਾਂ, ਆਪਾਂ ਇੱਥੇ ਤੱਕ ਆ ਗਏ ਸੀਗੇ ਵੀ ਮੈਂ ਤੁਹਾਨੂੰ ਉਦੋਂ ਦੱਸੂੰਗੀ ਜਦੋਂ ਮੇਰੀ ਜ਼ਿੰਦਗੀ ਥੋੜ੍ਹੀ ਜਿਹੀ ਸੈੱਟ ਹੋ ਗਈ, ਰੀਅਲ ਲਾਈਫ ਮੇਰੀ ਸਹੀ ਹੋ ਗਈ, ਮੇਰਾ ਆਪਦਾ ਖੁਦ ਦਾ ਪਰਿਵਾਰ ਬਣ ਗਿਆ, ਹਨਾ। ਖੁਦ ਦਾ ਪਰਿਵਾਰ ਉਹ ਨਹੀਂ ਹੈਗਾ ਜਿਵੇਂ ਤੁਸੀਂ ਐਂ ਚਾਹੁੰਦੇ ਹੋ ਵੀ ਵੀ ਜਦੋਂ ਮੇਰੀ ਮੈਰਿਜ ਹੋ ਗਈ, ਹਨਾ, ਮੈਂ ਸੈੱਟ ਹੋ ਜਾਊਂਗੀ, ਮੈਂ ਉਹ ਉਹ ਕਿਵੇਂ ਦਾ ਇਨਸਾਨ ਹੋਊਗਾ, ਮੈਂ ਤੁਹਾਨੂੰ ਉਹ ਉਹਦੇ ਬਾਰੇ ਦੱਸੂੰਗੀ। ਐਵੇਂ ਨਹੀਂ ਹੈਗਾ ਵੀ ਉਹ ਮਤਲਬ ਸਮਝਦੇ ਹੋ ਤੁਸੀਂ ਵੀ ਵਿਆਹ ਤੋਂ ਬਾਅਦ ਵਾਲਾ ਉਹ ਨਹੀਂ ਦੱਸ ਰਹੀ, ਮੈਂ ਕਹਿ ਰਹੀ ਹੈਗੀ ਖੁਦ ਦੀ ਫੈਮਿਲੀ ਉਹ ਆ ਵੀ ਜਿਵੇਂ ਤੁਸੀਂ ਖੁਦ ਦੀ ਫੈਮਿਲੀ ਮੇਰੀ ਸਿਰਫ ਤੁਸੀਂ ਹੀ ਹੋ, ਹੋਰ ਆਪਣੀ ਕੋਈ ਫੈਮਿਲੀ ਨਹੀਂ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ ਕਿਸੇ ਦਾ, ਕੋਈ ਕਿਸੇ ਦਾ ਨਹੀਂ ਹੈਗਾ ਬਈ। ਜਦੋਂ ਦੁੱਖ ਦੇ ਵਿੱਚ ਨਹੀਂ ਕੋਈ ਸੀਗਾ, ਹਾਂਜੀ, ਕੋਈ ਕਿਸੇ ਦਾ, ਮੈਂ ਕਹਿ ਰਹੀ ਸੀ ਨਾ ਵੀ ਕੋਈ ਭੈਣ ਨਹੀਂ, ਕੋਈ ਭਰਾ ਨਹੀਂ ਹੈਗਾ ਕਿਸੇ ਦਾ। ਜਦੋਂ ਕੋਈ ਦੁੱਖ ਦੇ ਵਿੱਚ ਨਹੀਂ ਨਾ ਕੋਈ ਕਿਸੇ ਨਾਲ ਖੜਦਾ ਹੈਗਾ, ਤਾਂ ਮੈਨੂੰ ਲੱਗਦਾ ਵੀ ਕਿਸੇ ਦੀ ਲੋੜ ਹੀ ਨਹੀਂ ਫਿਰ ਆਪਾਂ ਨੂੰ। ਕੋਈ ਵੀ ਨਹੀਂ ਹੈਗਾ ਆਪਣਾ ਦੁਨੀਆ 'ਤੇ, ਸਿਰਫ ਆਪਾਂ ਹੀ। ਮੈਂ ਹੁਣ ਐ ਸੋਚਿਆ ਵੀ ਮੈਂ ਆ, ਮੇਰੀ ਮੰਮੀ ਹੈ ਜਦੋਂ ਤੱਕ ਹੈਗੀ ਹੈ ਵਿਚਾਰੀ, ਰੱਬ ਕਰੇ ਮੇਰੀ ਮੰਮੀ ਦੀ ਸੌ ਸਾਲ ਦੀ ਉਮਰ ਹੋਵੇ, ਮੈਨੂੰ ਤਾਂ ਉਹਦੀ ਬੈਠੀ ਦਾ ਸੁੱਖ ਆ। ਮੇਰੀ ਮੰਮੀ ਆ, ਬੇਟਾ ਏ, ਅੱਜ ਉਹ ਮੇਰਾ ਬਹੁਤ ਪਿਆਰ ਕਰਦਾ ਹਨਾ। ਮੈਨੂੰ ਨਹੀਂ ਪਤਾ ਉਹ ਕੱਲ੍ਹ ਨੂੰ ਕਿਵੇਂ ਦਾ ਨਿਕਲੂ, ਕਿਵੇਂ ਦਾ ਨਹੀਂ, ਐਂ ਨਹੀਂ ਪਤਾ ਭਾਈ ਕੀ ਬਣਨਾ ਉਹਨੇ ਕੀ ਨਹੀਂ, ਠੀਕ ਆ, ਉਹਦੇ ਬਾਰੇ ਆਪਾਂ ਨੂੰ ਕੁਛ ਨਹੀਂ ਪਤਾ ਹੈਗਾ। ਹਾਂ, ਹੁਣ ਆ ਗਈ ਉਹੀ ਮੇਨ ਪੁਆਇੰਟ 'ਤੇ ਗੱਲ। ਮੈਂ ਉਦੋਂ ਦੱਸੂੰਗੀ ਜਦੋਂ ਮੇਰੀ ਥੋੜ੍ਹੀ ਜਿਹੀ ਫੈਮਿਲੀ ਮੇਰੇ Reet punjaban vlogs channel 'ਤੇ ਵੱਧ ਗਈ ਅਤੇ ਮੈਨੂੰ ਵੱਧ ਤੋਂ ਵੱਧ ਕਮੈਂਟ ਆਉਣ ਲੱਗ ਗਏ। ਮੈਂ ਕੋਈ ਪੋਡ ਪੋਡਕਾਸਟ ਨਹੀਂ ਕਰਾਉਣਾ ਹੈਗਾ ਵੀ ਮੈਂ ਆਪਦੀ ਲਾਈਫ ਬਾਰੇ ਦੱਸੂ, ਮੈਂ ਤੁਹਾਨੂੰ ਆਪਦੇ ਪਰਸਨਲ ਚੈਨਲ 'ਤੇ ਅਤੇ ਆਪਣੀ ਪਰਸਨਲ ਫੈਮਿਲੀ ਨੂੰ ਹੀ ਸਭ ਕੁਝ ਦੱਸੂੰਗੀ ਵੀ ਮੇਰੀ ਜ਼ਿੰਦਗੀ ਕੀ ਆ, ਕੀ ਕੀ ਕੁਛ ਮੇਰੇ ਨਾਲ ਹੋਇਆ, ਕੀ ਕੀ ਕੁਝ ਮੈਂ ਝੱਲਿਆ, ਕਿਵੇਂ ਮੈਂ YouTube ਦੀ ਲਾਈਨ 'ਚ ਆਈ ਹਾਂ, ਠੀਕ ਆ, ਸਾਰਾ ਕੁਛ ਦੱਸੂੰਗੀ ਸ਼ੁਰੂ ਤੋਂ ਲੈ ਕੇ ਐਂਡ ਤੱਕ, ਹੁਣ ਤੱਕ ਦਾ ਸਫ਼ਰ ਦੱਸੂੰਗੀ। ਮੇਰਾ ਬਹੁਤ ਲੰਬਾ ਸਫ਼ਰ ਆ। ਇਹ ਸਫ਼ਰ ਦੇਖਣ ਲਈ, ਸੁਣਨ ਲਈ ਤੁਹਾਨੂੰ ਕੀ ਕਰਨਾ ਪੈਣਾ ਭਾਈ, ਮੇਰੀ ਫੈਮਿਲੀ ਨੂੰ ਥੋੜ੍ਹੀ ਜਿਹੀ ਹੋਰ ਵਧਣਾ ਪੈਣਾ। ਇਹਦੇ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਅਤੇ ਵੱਧ ਤੋਂ ਵੱਧ ਪਿਆਰ ਕਰਿਆ ਕਰੋ, ਜਿੰਨਾ ਵੀ ਪਿਆਰ ਹੋ ਸਕੇ ਓਨਾ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਪਲੀਜ਼, ਬੇਨਤੀ ਹੈ ਤੁਹਾਡੇ ਅੱਗੇ। ਅਤੇ ਮੈਂ ਵੀ ਚਾਹੁੰਦੀ ਹਾਂ ਵੀ ਆਪਾਂ ਫਟਾਫਟ ਆਪਣੇ ਦੁੱਖ ਸੁੱਖ ਕਰੀਏ, ਤੁਹਾਡੇ ਸਵਾਲ ਹੋਣ, ਮੇਰੇ ਜਵਾਬ ਹੋਣ, ਤੁਸੀਂ ਜਲਦੀ ਜਲਦੀ ਸਵਾਲ ਕਰਿਆ ਕਰੋ ਅਤੇ ਮੈਂ ਤੁਹਾਨੂੰ ਜਵਾਬ ਦਿਆ ਕਰਾਂ ਉਹਨਾਂ ਦੇ, ਠੀਕ ਹੈ ਜੀ। ਮਿਲਦੇ ਹਾਂ ਆਪਾਂ, ਮੈਂ ਕਹਿੰਦੀ ਹਾਂ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਮੇਰੀ ਫੈਮਿਲੀ ਕੰਪਲੀਟ ਹੋਵੇ ਅਤੇ ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਸਵਾਲ ਹੋਣ, ਫਿਰ ਮੈਂ ਤੁਹਾਨੂੰ ਦੱਸਾਂ। ਠੀਕ ਹੈ ਜੀ, ਓਕੇ, ਬਾਏ ਬਾਏ, ਟਾਟਾ। ਮਿਲਦੇ ਹਾਂ ਆਪਾਂ ਹੁਣ ਕੁਝ ਟਾਈਮ ਬਾਅਦ। ਡਰ ਤਾਂ ਨਹੀਂ ਲੱਗ ਰਿਹਾ?
ਨਾ ਵੀ।
ਭੋਰਾ ਵੀ ਨਹੀਂ?
ਨਾ, ਮੈਨੂੰ ਤਾਂ ਬਹੁਤ ਮਜ਼ਾ ਆ ਰਿਹਾ।
ਕਮਾਲ ਦੀ ਗੱਲ ਆ, ਮੈਨੂੰ ਬਹੁਤ ਮਜ਼ਾ ਆ ਰਿਹਾ। ਜਿਹੜੇ ਹਿਸਾਬ ਨਾਲ ਕਹਿੰਦੇ ਮਜ਼ਾ ਆ ਰਿਹਾ, ਤਾਂ ਮੈਨੂੰ ਲੱਗਦਾ ਵੀ ਮੈਨੂੰ ਵੀ ਇੱਕ ਝੂਟਾ ਲੈ ਲੈਣਾ ਚਾਹੀਦਾ। ਲੈਣੇ ਆਪਾਂ ਇੱਕ ਝੂਟਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਆ ਦੇਖੋ ਅੱਜ ਮੈਂ ਜਵਾਕਾਂ ਨੇ ਡਰਾਤਾ। ਅੱਜ ਮੈਂ ਤਿੰਨ ਚਾਰ ਪਾਈਆਂ ਨੇ ਚੂੜੀਆਂ, ਸੋਹਣੀਆਂ ਲੱਗਦੀਆਂ ਸ਼ੌਂਕ ਨਾਲ ਬਸ ਹਨਾ, ਉਹੀ ਪਾਲੀਆਂ, ਸੀਨ ਕੀਤਾ ਸੀ ਤਾਂ ਕਰਕੇ ਪਾਲੀਆਂ, ਬਾਅਦ ਵਿੱਚ ਆਪਾਂ ਨੇ ਕੱਢੀਆਂ ਨਹੀਂ।
ਉਹ ਦੇਖੀ, ਤੁਹਾਡੇ ਵਰਗੇ ਦੋ ਬੈਠੇ। ਓਏ, ਉਹ ਤੇ ਆਇਆ ਸੀ ਤੇ ਗੁਰੀ ਸ਼ੀਸ਼ਾ ਤੇ।
ਤੇ ਅੱਜ ਮੇਰਾ ਮਨ ਕੀਤਾ ਵੀ ਪਾਰਕ 'ਚ ਘੁੰਮ ਕੇ ਆਉਣੀ ਆ। ਬਾਕੀ ਨਵੀਂ ਬਹੁਤ ਜਿੱਦ ਕਰ ਰਿਹਾ ਸੀ, ਮਮਾ ਪਾਰਕ 'ਚ ਜਾਣਾ, ਪਾਰਕ 'ਚ ਜਾਣਾ।
ਉਹ ਦੇਖ।
ਵੈਸੇ ਲੋਕ ਜਾ ਚੁੱਕੇ ਨੇ, ਅਸੀਂ ਤਾਂ ਹੁਣ ਰੋਟੀਆਂ ਰੋਟੀਆਂ ਮਤਲਬ ਖਾਧੀਆਂ ਨਹੀਂ ਹਜੇ ਵੀ, ਲੇਟ ਖਾਵਾਂਗੇ। ਨਾਵੜੀ ਨਵੀ ਉਹ ਫਿਰਦਾ ਖੇਡਦਾ। ਨਵੀ ਓਏ, ਤੁਹਾਨੂੰ ਦਿਖਾਉਣੀ ਆ ਮੈਂ ਨਵੀ ਕੀ ਕਰ ਰਿਹਾ।
ਹੈਲੋ ਗਾਇਸ, ਨਵੀ
ਹੈਲੋ ਗਾਇਸ, ਹਮ ਆਏ ਪਾਰਕ ਮੇਂ।
ਪਾਰਕ ਦੇ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ ਹੋਇਆ ਕਿਉਂਕਿ ਵੈਸੇ ਇੱਥੇ ਬਹੁਤ ਜ਼ਿਆਦਾ ਦੁਨੀਆ ਹੁੰਦੀ ਆ, ਬਹੁਤ ਜ਼ਿਆਦਾ ਦੁਨੀਆ ਹੁੰਦੀ ਆ। ਉਹ ਦੁਨੀਆ ਹੁੰਦੀ ਆ ਪੰਜ ਕੁ ਵਜੇ, ਤਕਰੀਬਨ ਪੰਜ ਕੁ ਵਜੇ ਹੁੰਦੀ ਆ। ਆ ਰਿਹਾ ਸਾਡਾ ਗੁਰੀ। ਗੁਰੀ ਕਿਵੇਂ ਆਏ? ਤੇ ਹੁਣ ਕੋਈ ਨਹੀਂ ਹੈਗਾ, ਲੋਕਾਂ ਦੇ ਜਾਣ ਦਾ ਟਾਈਮ ਸੀਗਾ ਤੇ ਆਪਾਂ ਇੱਥੇ ਆਏ ਆ। ਕਿੱਡੀ ਵੱਡੀ ਪਾਰਕ ਹੈ, ਤੁਸੀਂ ਦੇਖ ਸਕਦੇ ਹੋ। ਉਹ ਉਧਰ ਕਿੱਕਰ ਆ, ਕਿੱਕਰ ਦੇ ਨੀਚੇ ਨਾ ਮੰਮੀ ਹੋਣੀ ਕਹਿੰਦੇ ਹੁੰਦੇ, ਕਹਿੰਦੇ ਚਾਹੀਦਾ ਨਹੀਂ ਹੈਗਾ, ਤੇ ਤਾਂ ਕਰਕੇ ਆਪਾਂ ਗਏ ਨਹੀਂ ਹੈਗੇ। ਝੂਲੇ ਉੱਥੇ ਬਹੁਤ ਨੇ, ਪਰ ਜਾਵਾਂਗੇ ਜ਼ਰੂਰ। ਵਹਿਮ ਹੁੰਦਾ, ਕੁਛ ਨਹੀਂ ਹੁੰਦਾ ਹੈਗਾ। ਓਕੇ ਜੀ, ਬਾਏ ਬਾਏ, ਟਾਟਾ। ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਝੂਲੇ ਝੂਲਦੇ। ਪਾਰਕ ਬਹੁਤ ਘੈਂਟ ਹੈ, ਤੁਸੀਂ ਦੇਖ ਸਕਦੇ ਹੋ। ਹਾਂ, ਟਾਇਰਾਂ ਵਿੱਚ ਦੀ ਪਤਾ ਨਹੀਂ ਕੀ ਹੈ। ਚਲੋ ਹੁਣ ਮੈਨੂੰ ਇਕੱਲੇ ਛੱਡ ਗਿਆ ਤੇ ਬੱਚੇ ਜੇ ਆਏ ਹੋਏ ਮੇਰੇ ਨਾਲ। ਬਾਕੀ ਭਾਈ ਕੁਛ ਕੁ ਲੋਕ ਹੈਗੇ ਆ, ਦੇਖੋ ਖੇਡ ਰਹੇ ਨੇ, ਕੁੜੀਆਂ ਖੇਡ ਰਹੀਆਂ ਨੇ, ਬੱਚੇ ਖੇਡ ਰਹੇ ਨੇ ਆਪਦੇ ਪੇਰੈਂਟਸ ਨਾਲ। ਬਹੁਤ ਵਧੀਆ ਹੈ, ਜਿਹੜੇ ਘੁੰਮ ਸਕਣ ਤਾਂ ਮੈਂ ਕਹਿੰਦੀ ਉਹਨਾਂ ਲਈ ਬਹੁਤ ਵਧੀਆ ਹੈ ਨਾ। ਇਹ ਰਹੀ ਆਪਣੀ ਫਰੈਂਡ ਤੇ ਉਹ ਲਈ ਜਾਂਦੇ ਆ ਝੂਟੇ ਜਿਨ੍ਹਾਂ ਨਾਲ ਆਪਾਂ ਘੁੰਮਣ ਆਏ ਹੋਏ ਆ। ਆਹ ਦੇਖੋ ਜੀ, ਕਿੰਨਾ ਕੁ ਮਜ਼ਾ ਆ ਰਿਹਾ।
ਬਹੁਤ ਸਾਰਾ।
ਇਹਨੂੰ ਕੋਈ ਪਰਵਾਹ ਨਹੀਂ। ਜੇ ਜੇ ਇਹਦੀ ਜਗ੍ਹਾ ਤੇ ਸ਼ਾਇਦ ਮੈਂ ਹੁੰਦੀ, ਆ ਦੇਖੀ ਦੇਖੀ ਦੇਖੀ, ਡਰਦੀ ਨਹੀਂ ਹੈਗੀ ਪੂਰਾ ਵੀ। ਮੈਂ ਤਾਂ ਬਈ ਕੰਬ ਕੁੰਬ ਕੇ ਮਰ ਜਾਂਦੀ, ਦਿਲ ਫਟ ਜਾਂਦਾ ਮੇਰਾ ਤਾਂ ਹੁਣ ਨੂੰ। ਇਹਨੂੰ ਕੋਈ ਪਰਵਾਹ ਨਹੀਂ ਹੈਗੀ। ਬਈ ਦੇਖ ਲਓ, ਦੇ ਦੇਖ ਲਓ, ਆਹ ਇੱਧਰਲੀ ਸਾਈਡ ਵਾਲਾ ਟੁੱਟਿਆ ਪਿਆ, ਇਹਨੂੰ ਵੀ ਦੇਖ ਲਓ। ਇੱਕ ਝੂਟਾ ਲੈਣ ਨੂੰ ਜੀ ਜ਼ਿਆਦਾ ਕਰ ਰਿਹਾ। ਲੋਕ ਜਾ ਰਹੇ ਨੇ, ਆਪਾਂ ਆਏ ਆ।
ਮੈਂ ਡਿੱਗ ਜਾਊਂਗੀ।
ਹਾਂ, ਤੇ ਨਾਲੇ ਡੂੰਘਾ ਦੇਖ ਲੈ ਕਿੰਨਾ ਕਰ ਰੱਖਿਆ, ਅਗਲੇ ਨੇ ਵੀ ਐ ਵਿੱਚ ਜੇ ਡਿੱਗਣਾ ਏ।
ਉੱਪਰ ਦੀ ਪਿੱਛੋਂ ਆ ਕੇ ਪੀਂਘ ਵੱਜੂਗੀ।
ਕਹਿੰਦੇ ਜਦੋਂ ਨਾ ਆਪਾਂ ਝੂਲੇ ਲੈਂਦੇ ਆ ਵੀ ਆਹ ਬੱਚੇ ਕਹਿੰਦੇ ਇੱਕ ਖੰਭਾ ਇੱਧਰ ਹੋਣਾ ਚਾਹੀਦਾ, ਇੱਕ ਇੱਧਰ ਹੋਣਾ ਚਾਹੀਦਾ, ਨੀਚੇ ਤੇ ਟੋਇਆ ਦਾ ਪੱਟਾ ਹੀ ਹੋਇਆ ਵੀ ਜੇ ਗਿਰਦਾ ਬੰਦਾ ਉਹਦੇ 'ਚ ਗਿਰੇ। ਤੇ ਜਦੋਂ ਝੂਲੇ ਲੈਂਦੇ ਆ ਇੱਧਰੋਂ ਵੀ ਆਪਣੀਆਂ ਲੱਤਾਂ ਵੱਜਣ ਉਹਦੇ 'ਚ ਖੰਭੇ 'ਚ, ਇੱਧਰੋਂ ਵੀ। ਚਲ ਆ ਮੈਂ ਤਾਂ ਨਹੀਂ ਤੈਨੂੰ ਇੱਕ ਝੂਟਾ ਯਾਰ, ਆ ਜਾ ਲੈ ਲਾ ਇੱਕ ਝੂਟਾ।
ਇੱਕ ਮਿੰਟ ਬਸ। ਰੋਕ ਦੋ।
ਚਿੜੀ ਬੱਲਾ ਖੇਲਣ ਦਾ ਕਿੰਨਾ ਮਜ਼ਾ ਆਊਗਾ ਨਾ ਉਰੇ।
ਪਿੰਗਾਂ ਸਿਰਫ ਲੇਡੀਜ਼ ਲਈ, ਸਿਰਫ ਲੇਡੀਜ਼ ਹੀ ਪਿੰਗਾਂ ਲੈ ਸਕਦੀਆਂ, ਝੂਟੇ ਮੀਨਜ਼। ਇਹ ਕੀ ਯਾਰ, ਇਹ ਤਾਂ ਗਲਤ ਗੱਲ ਹੈ, ਬੰਦੇ ਝੂਟੇ ਵੀ ਨਹੀਂ ਲੈ ਸਕਦੇ ਹੈਗੇ। ਆਹ ਆਹ ਘਰ ਬਣਿਆ ਹੋਇਆ ਵਿੱਚ ਪਾਰਕ ਦੇ
ਇਹ ਕਦੋਂ ਦੇ ਸੀ ਵੀ ਆ ਮੁੰਡੇ ਨਾਲ ਧੱਕਾ ਦੇਵੇ। ਕੀ ਆ ਦੇ ਨਵ ਨੇ ਧੱਕਾ ਦੇ ਦਿਆ ਸੀ।
ਹੈ ਨਾ, ਉਹ ਆਹ ਘਰ ਬਣਿਆ ਹੋਇਆ।
ਮੈਂ ਵੀ ਇਹ ਦੇਖ ਰਹੀ ਸੀ। ਲੱਗਦਾ ਤਾਂ ਨਹੀਂ ਉੱਧਰ।
ਘਰ ਨਹੀਂ ਹੈਗਾ,
ਹਾਂ, ਉਧਰਲੀ ਗਲੀ ਵਿੱਚ ਬਣਿਆ ਹੋਇਆ। ਉਹਦੇ ਵਿੱਚ ਸਾਹਮਣੇ ਗਲੀ ਬਣੀ ਹੋਈ ਹੈ।
ਕੋਈ ਕਾਰਖਾਨਾ ਉਹ।
ਥ੍ਰੀ ਨਾਰਮਲੀ ਝੂਟੇ ਦੇਵਾਂਗੇ ਇਹਨਾਂ ਨੂੰ, ਪਹਿਲਾਂ ਬਥੇਰੇ ਨਜ਼ਾਰੇ ਲੈ ਲਏ।
ਉੱਤੇ ਚੁੱਕੀ ਜਾਂਦਾ।
ਮੂੰਹ 'ਚ ਵਾਲ ਪਹਿਰੇ ਦੇ ਲੈ, ਮੈਂ ਵੀ ਥੁੱਕਦੀ, ਮੇਰੇ ਵੀ ਪਿਆ। ਉੱਪਰ ਦੇਖੋ ਭਾਬੀ ਦੇ ਖੜ ਦੇ, ਵਾਲ ਪਰਾਂ ਕਰਦੀਆਂ ਵੀ।
ਆਏ
ਨਵ ਇੱਧਰ ਰੋਕੀ ਮਾੜਾ ਜਾ ਕੇ, ਰੋਕਾ ਵਾਲ ਪਰਾਂ ਕਰੀਏ ਇਹਦੇ।
ਜੁੜਾਈ ਕਰਦੇ ਮੇਰੇ।
ਮੁੰਡਾ ਮੇਰਾ ਬਹੁਤ ਅਕਲ ਨਹੀਂ ਮੰਨਦਾ, ਮੈਂ ਤਾਂ ਆਪ ਵਾਲ ਬੂਲ ਨਾਲ ਲੱਗ ਮੈਨੂੰ ਐ ਆਂਦਾ, ਜੇ ਆਪਦੇ ਵੀ ਵਾਲ ਲੱਗ ਜਾਣ ਮੇਰੇ ਮੂੰਹ ਤੇ ਤਾਂ ਵੀ ਮੈਂ ਕੁਰਲੀ ਕੁਰਲੀ ਕਰਕੇ ਫੇਰ ਆਉਣੀ ਹੁੰਦੀ ਆ। ਲੈ ਊਂ ਚਾਹੇ ਸਾਰੇ ਦਿਨ ਨਾਲੀ ਚ ਹੱਥ ਮਾਰੀ ਜਾਵੇ, ਵੱਡਾ ਤੂੰ।
ਜੂੜਾ ਖੁੱਲ ਜੂਗਾ ਸ਼ਾਇਦ।
ਮੈਂ ਹੱਥ ਛੱਡ ਦਿੰਦੀ।
ਇੱਕ ਦੋ ਤਿੰਨ ਚਾਰ।
ਮੈਨੂੰ ਜਮਾ ਵੀ ਨਹੀਂ ਖੇਡਣਾ ਹੁੰਦਾ ਚਿੜੀ ਬੱਲਾ। ਨਾਲੇ ਜੀ ਕੇ ਕੰਪਨੀ ਦਾ ਲਈ ਆ।
ਮਜ਼ਾਕ ਬੈਠਾ ਮੇਰੇ ਕੋਲ।
ਬਜਾਕ
ਮਜ਼ਾਕ।
ਤੂੰ ਤਾਂ ਆਪੇ ਮਜ਼ਾਕੜੀ ਐ।
ਜਵਾਕ ਵੀ ਨੀ, ਮਜ਼ਾਕ।
ਬਜਾਕ।
ਮਜ਼ਾਕ ਆ ਫਿਰ ਤੂੰ ਮਜ਼ਾਕ ਹੀ ਆ।
ਬਜਾਕ।
ਆਹ ਘਰ ਦਿਖਾਓ ਨਵ, ਇੱਧਰਲਾ ਘਰ ਦਿਖਾਓ।
ਮਜ਼ਾਕ ਨਹੀਂ, ਜਵਾਕ ਜਵਾਕ।
ਇਹ ਕਹਿੰਦਾ ਆਹ ਤਾਂ ਮੁੰਡਾ ਕਹਿੰਦਾ ਸਾਡਾ, ਕਹਿੰਦਾ ਇਹ, ਮੈਂ ਕਿਹਾ ਇਹ ਘਰ ਬਣਾਇਆ ਹੋਇਆ ਕਿਸੇ ਨੇ?
ਹਾਂ, ਤੂੰ ਮਜ਼ਾਕ ਆ। ਮਜ਼ਾਕ ਨਹੀਂ, ਜਵਾਕ। ਹਾਂ, ਮਜ਼ਾਕ।
ਕਹਿੰਦਾ ਨਹੀਂ ਨਹੀਂ, ਕਹਿੰਦਾ ਇਹ ਕਾਰਖਾਨਾ ਹੈ।
ਜਵਾਕ।
ਮੈਸਾਂ ਦਾ ਕਾਰਖਾਨਾ ਇਹ, ਮੈਸਾਂ ਦਾ।
ਮਜ਼ਾਕ ਕਹਿੰਦਾ ਇਹ ਕਾਰਖਾਨਾ।
ਜਵਾਕ।
ਤਾੜੀਆਂ ਮਾਰ ਦੋ ਬਈ, ਤਾੜੀਆਂ ਐ ਮਾਰ ਦੋ ਤਾੜੀਆਂ ਨਾ,
ਤਾੜੀਆਂ ਮਾਰ।
ਜਵਾਕ ਹੁੰਦਾ ਨੀ।
ਤਾੜੀਆਂ ਮਾਰ ਦੇ।
ਤਾੜੀਆਂ ਮਾਰਨ ਲੱਗ ਕੇ ਪਿੱਛੇ ਨੂੰ ਜਾਊਗਾ। ਐ ਨਾ ਛੱਡੀ। ਸਾਡਾ ਤਾਂ ਨਾ ਡਿੱਗ ਪਏਗਾ।
ਹੁਣ ਮੈਨੂੰ ਵੀ ਦੇ ਦੋ।
ਡਰ ਲੱਗਦਾ ਲਿਖਾਵਾਂ ਮੈਂ ਤਾਂ
ਲੋ ਜੀ, ਹੁਣ ਅਸੀਂ ਨਾ ਪਾਰਕ ਚ ਘੁੰਮ ਘੰਮ ਕੇ ਆ ਗਏ ਤੇ ਉਸ ਤੋਂ ਬਾਅਦ ਅਸੀਂ ਵੀਰੇ ਨੂੰ ਕਿਹਾ ਨਾ ਵੀ ਸਾਨੂੰ ਪਾਣੀ ਚਾਹੀਦਾ, ਵੀ ਅਸੀਂ ਹੱਥ ਧੋ ਕੇ ਗੋਲ ਗੱਪੇ ਖਾਣੇ। ਨਵੀਂ ਪਤਾ ਕੀ ਕਹਿੰਦਾ, ਕੀ ਕਿਹਾ ਸੀ ਤੂੰ ਦੱਸ vlog ਚ?
ਵੀ ਨਾਲੀ ਤੇ ਪਾਣੀ ਧੋ ਲਓ, ਨਾਲੀ ਚ ਧੋ ਲਓ।
ਕਹਿੰਦਾ ਨਾਲ ਹੀ ਹੱਥ ਧੋ ਲਓ।
ਨਾਲੀ ਚ
ਆ ਦੇਖੋ ਜੀ, ਫਰੈਂਡ ਆਪਣੀ
ਪਾਣੀ ਤੋਂ ਲੋ।
ਹਾਂ।
ਥੱਕ ਗਈ ਤੇ ਬਹਿ ਗਈ। ਨਵੀਂ ਦਾ ਮਿੱਧਿਆ ਗਿਆ ਮੇਰੇ ਤੋਂ ਪੈਰ। ਹੁਣ ਦੇਖਦੇ ਕਿੰਨੇ ਕਿੰਨੇ ਗੋਲ ਗੱਪੇ ਖਾ ਲਵਾਂਗੇ ਯਾਰ। ਐਕਸਲੈਂਟ। ਤਿੰਨ ਸਿਰਫ ਲਾਸਟ। ਨਵੀਂ, ਨਵੀਂ ਦਸ ਰੁਪਏ ਹੋ ਗਏ। ਉਧਰ ਮੂੰਹ ਕਰਕੇ ਦੱਸ ਕਿੰਨੇ ਖਾ ਸਕਦਾ?
ਦਸ।
ਇਹ ਇਹ ਵੀ ਦਸ ਦੀ ਖਾਊ, ਵੀਹ ਹੋ ਗਏ।
ਮੈਂ ਜੇ ਮੈਂ ਖਾਣੇ ਹੋਣ ਤਾਂ ਮੈਂ ਸੌ ਖਾ ਸਕਦਾ।
ਨਹੀਂ, ਐ ਤਾਂ ਘਰੇ ਜਾ ਕੇ ਰੋਟੀ ਵੀ ਖਾਣੀ ਆ।
ਤਿੰਨ ਖਾਊਂਗਾ।
ਲਾਸਟ।
ਤਿੰਨ।
ਕਿੰਨੇ ਹੋ ਗਏ? ਤੀਹ ਹੋ ਗਏ। ਨਵੂ ਕਿੰਨੇ ਖਾ ਸਕਦਾ?
ਸੇਮ।
ਇਹ ਚਾਲੀ ਹੋ ਗਏ। ਤਿੰਨ ਪੰਜਾਹ ਹੋ ਗਏ। ਇੱਕ ਜਿਹੜਾ ਸਾਡਾ ਬਲੌਗਰ ਆ ਭਾਈ, vlog ਬਣਾ ਰਿਹਾ, ਹੁਣ ਤਿੰਨ ਉਹਨੂੰ ਖਵਾਉਣੇ ਪੈਣੇ ਹੀ ਆ। ਹੋ ਗਏ ਵੀ ਪੰਜਾਹ ਸੱਠ ਰੁਪਏ ਕੁੱਲ ਮਿਲਾ ਕੇ। ਓਕੇ ਜੀ, ਮਿਲਦੇ ਆ ਹੁਣ ਤੁਹਾਨੂੰ। ਦੇਖਦੇ ਆ ਕਿਹੜਾ ਕਿੰਨੀ ਸਪੀਡ 'ਚ ਗੋਲ ਗੱਪੇ ਖਾਂਦਾ, ਕਿਹੜਾ ਤੋੜ ਕੇ ਖਾਂਦਾ, ਕਿਹੜਾ ਸਾਫ ਖਾਂਦਾ।
ਅੱਛਾ ਜੀ, ਕੰਪੀਟੀਸ਼ਨ ਲਾਉਣਾ।
ਹਾਂ, ਚਲੋ ਜੀ।
ਮੈਂ ਸਾਫ ਤਾਂ ਖਾਊਂਗਾ।
ਨਹੀਂ ਅੰਕਲ।
ਮੈਂ ਕਰੂੰਗਾ। ਆਪ ਦੇ ਕਰ
ਹਾਰ ਗਈ ਹੈਗਾ।
ਓਏ
ਕੈਮਰੇ ਸਾਹਮਣੇ ਨਹੀਂ ਖਾਦੇ ਜਾਂਦੇ।
ਨਵੂ ਡੇਗ ਨਾ ਲਈ।
ਤੋੜਦਾ ਤੋੜਦਾ।
ਓਏ।